ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮੋਤੀ ਤਮੰਦਰ ਉਸ ਰਹਿ ਰਤਨੀਤਾ ਹੋਏ ਜੜਾ ਚੰਦਨ ਲੀਪਿਆ ਵੈ ਚਾਓ ਮਤ ਦੇਖ ਭੁੱਲਾ ਵਿਸਰ ਤੇਰਾ ਚਿੱਤ ਨ ਆਵੇ ਨਾਓ ਹਰ ਬਿਨ ਜੀਓ ਜਲ ਵਲ ਜਾਓ ਮੈਂ ਆਪਣਾ ਗੁਰ ਪੁੱਛ ਦੇਖਿਆ ਅਬਰ ਨਹੀਂ ਥਾ ਧਰਤੀ ਤਾ ਹੀਰੇ ਲਾਲ ਜੜਤੀ ਪਲੰਗ ਲਾਲ ਜੜਾ ਮੋਹਣੀ ਮੁੱਖ ਮਣੀ ਸੋਹੈ ਕਰ ਰੰਗ ਪ੍ਰਸਾਤ ਮਤ ਦੇਖ ਭੁੱਲਾ ਵਿਸਰਾ ਤੇਰਾ ਚਿਤ ਨ ਆਵਨੋ ਸਿੱਧ ਹੋਵਾ ਸਿੱਧ ਲਈ ਰਿੱਧ ਆਖਿਆ ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖਾ ਪਾਉ ਮਤ ਦੇਖ ਭੂਲਾ ਵਿਸਰਾ ਤੇਰਾ ਚਿੱਤ ਨਾ ਆਵਾ ਸੁਲਤਾਨ ਹੋਵਾ ਮੇਲ ਲਸ਼ਕਰ ਤਖਤ ਰੱਖਾ ਪਾ ਸੁਲਤਾਨ ਹੋ ਗਾ ਮੇਲ ਲਸਕਰ ਤਖਤ ਰੱਖਾ ਪਾ ਮਤ ਦੇਖ ਭੁੱਲਾ ਵਿਸਰਾ ਤੇਰਾ ਜੀਤਨ ਆਵਨਾ ਸੇ ਕਹ ਕਲ ਗੁਰ ਸੇਵੀਐ ਐ ਇਸ ਸਹਿਜ ਸੁਭਾਏ ਦਰਸ਼ਨ ਕਰ ਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ ਜੰਗਵ ਗੁਰ ਕਾ ਸ਼ਬਦ ਰਖਵਾਰੇ ਚੌਕੀ ਕਿਉ ਗਿਰਦ ਹਮਾਰੇ ਗੁਰ ਕਾ ਸ਼ਬਦ ਰਖਵਾਰੇ ਚੌਕੀ ਕਿਉ ਗਿਰਦ ਹਮਾਰੇ RAM ਨਾਮ ਮਨ ਲੱਗ ਜਮ ਲਜਾਈ ਗਰ ਭਗਵਾਨ ਪ੍ਰਭ ਜੀ ਤੂੰ ਮੇਰਾ ਸੁਖ ਦਾਤਾ ਬੰਦਨ ਕਾਟੇ ਕਰੇ ਮਨ ਨਿਰਮਲ ਪੁਰਨ ਪਰਕ ਵਿਦਾਤਾ ਰਾਮ ਨਾਨਕ ਤਾਵੇ ਅਵਿਨਾਸੀ ਤਾ ਕੀ ਸੇਵ ਨ ਬਿਰਤੀ ਜਾਸੀ ਆਨੰਦ ਕਰਹੁ ਤੇਰੇ ਦਾਸਾ ਜਾਪੂ ਪੂਰਨ ਹੋਈ ਆਸਾ ਨੰਦ ਕਰਾ ਤੇਰੇ ਦਾਸਾ ਜਪੂ ਪੂਰਨ ਹੋਈ ਆਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਹਰ ਰੋਜ ਦੀ ਤਰ੍ਹਾਂ ਅੰਦਰ ਤਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਜੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ ਅੱਜ ਦਾ ਜੋ ਮੁਖਵਾਕ 626 ਅੰਗ ਦੇ ਉੱਤੇ ਸੁਭਾਏਮਾਨ ਸੌਰਠ ਮਹੱਲਾ ਪੰਜਵਾਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਤ ਵਿੱਚ ਤੋਂ ਸੌਰਠ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਸਤਿਗੁਰਾਂ ਨੇ ਉਚਾਰਨ ਕੀਤਾ ਗੁਰ ਕਾ ਸ਼ਬਦ ਰਖਵਾਰੇ ਚੌਂਕੀ ਚੌਂ ਗਿਰਧ ਹਮਾਰੇ ਕਹਿੰਦੇ ਜਿਹੜਾ ਗੁਰੂ ਦਾ ਸ਼ਬਦ ਹੈ ਨਾ ਇਹਨੂੰ ਆਪਣੇ ਹਿਰਦੇ 'ਚ ਵਸਾ ਲਓ ਜਿੱਦੈ ਇਸ ਸ਼ਬਦ ਨੂੰ ਹਿਰਦੇ 'ਚ ਵਸਾ ਲਿਆ ਨਾ ਚੌਂਕੀ ਚੌਂ ਗਿਰਧ ਹਮਾਰੇ ਕਹਿੰਦੇ ਉੱਤੇ ਪਰਮਾਤਮਾ ਦੇ ਆਲੇ-ਦਾਲੇ ਸਾਡੇ ਘੇਰਾ ਬਣ ਜਾਣਾ ਹੈ ਕਿ ਸਾਡੇ ਅੰਦਰ ਜਿਹੜੇ ਪਾਪ ਨੇ ਉਹ ਵੀ ਖਤਮ ਹੋ ਜਾਣਗੇ ਜਿਹੜੇ ਸਾਡੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਨੂੰ ਤੰਗ ਕਰਦੇ ਐ ਗੁਰੂ ਸਾਹਿਬ ਕਹਿੰਦੇ ਉਹ ਵੀ ਹਟ ਜਾਣਗੇ ਕਿਉਂ ਕਿ ਪ੍ਰਮਾਤਮਾ ਦਾ ਤੁਹਾਡੇ ਕੋਲ ਪਹਿਰਾ ਹੋ ਜਾਣੇ ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਜਿਹੜੇ ਪੰਡਿਤ ਲੋਕ ਸੀ ਉਹ ਆਪਣੇ ਘਰ ਨੂੰ ਆਪਣੇ ਚੁੱਲ੍ਹੇ ਨੂੰ ਚੰਗੀ ਤਰ੍ਹਾਂ ਲਿਪਕੇ ਨਾ ਉਦੋਂ ਬਾਅਦ ਫਿਰ ਉਹਦੇ ਉੱਤੇ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਆਪਣੇ ਚੁੱਲ੍ਹੇ ਨੂੰ ਭਾਵੇਂ ਰਸੋਈ ਨੂੰ ਲਿਪ ਲੈਂਦੇ ਪਹਿਲਾਂ ਤੇ ਗੁਰੂ ਸਾਹਿਬ ਕਹਿੰਦੇ ਕੁੱਧ ਡੋਮੜੀ ਕੁਦਾਇਆ ਕਸਾਇਣ ਪਰ ਨਿੰਦਾ ਘਟ ਚੋਹੜੇ ਮੁੱਠੀ ਕਰੋਧ ਚੰਡਾਲ ਕਾਰੇ ਗੱਡੀ ਕਿਆਤੀ ਆ ਜਾਂ ਚਾਰੇ ਬੈਠੀਆਂ ਨਾਲ ਕਹਿੰਦੇ ਉਹ ਚੁੱਲ੍ਹੇ ਨੂੰ ਲਿਪ ਲੈਂਦੇ ਤੇ ਆਲੇ-ਦਾਲ ਇੱਕ ਲਾਈਨ ਮਾਰ ਦਿੰਦੇ ਕਿ ਇਹਦੇ ਅੰਦਰ ਕਿਸੇ ਨੇ ਨਹੀਂ ਆਉਣਾ ਜਿਨੇ ਵਸ ਪ੍ਰਸ਼ਾਦਾ ਤਿਆਰ ਕਰਨਾ ਉਹੀ ਆਵੇ ਅੰਦਰ ਤੇ ਗੁਰੂ ਸਾਹਿਬ ਕਹਿੰਦੇ ਕਬੁੱਤ ਡੋਮਣੀ ਕਹਿੰਦੇ ਮਰਾਸਲ ਤੇ ਤੇਰੇ ਅੰਦਰ ਆ ਬੁੱਧੀ ਬੈਠੀ ਐ ਬੁੱਧੀ ਨੂੰ ਤੇ ਤੂੰ ਪਵਿੱਤਰ ਨਹੀਂ ਕਰ ਸਕਿਆ ਬੁੱਧੀ ਚ ਤੇ ਤੇਰੀ ਚਮਾੜੇ ਵਿਕਾਰ ਚੱਲ ਰਹੇ ਆ ਕਬੂਤ ਡੋਮਣੀ ਖੁਦਾਇਆ ਕਸਾਇਣ ਕਹਿੰਦੇ ਕਸਾਈ ਬਣਾ ਤੇਰੇ ਅੰਦਰ ਹੈ ਤੇਰੇ ਅੰਦਰ ਦਇਆ ਨਹੀਂ ਹੈ ਖੁਦਾਇਆ ਕਸਾਇਣ ਪਰ ਨਿੰਦਾ ਕੱਟ ਚੋੜੀ ਕਹਿੰਦੇ ਪرائی ਨਿੰਦਿਆ ਮੇਰੇ ਅੰਦਰ ਜੂੜੀ ਬੈਠੀ ਹੈ ਪਰ ਨਿੰਦਾ ਕੱਟ ਤੂੜੀ ਮੁਠੀ ਕਰੋਧ ਚੰਡਾਲ ਜਿਹੜਾ ਚੰਡਾਲ ਆ ਉਹ ਤੇਰੇ ਅੰਦਰ ਕਰੋਧ ਦਾ ਰੂਪ ਧਾਰ ਕੇ ਬੈਠਾ ਹੈ ਮੁਠੀ ਕਰੋਧ ਚੰਡਾਲ ਕਾਰੀ ਗੱਡੀ ਕਿਆ ਥੀ ਹੈ ਕਹਿੰਦੇ ਉਹ ਨਾਇਨ ਕੱਢਣ ਦਾ ਕੀ ਫਾਇਦਾ ਕਾਰੀ ਗੱਡੀ ਕਿਹਾ ਗਿਆ ਜਾਂ ਚਾਰੇ ਬੈਠੀਆਂ ਨਾਲ ਕਹਿੰਦੇ ਜਦੋਂ ਚਾਰ ਤੇਰੇ ਅੰਦਰ ਇਹ ਵਿਕਾਰ ਬੈਠੇ ਆ ਕਹਿੰਦੇ ਉਹ ਲਾਇਨ ਕੱਢਣ ਦਾ ਕੀ ਫਾਇਦਾ ਇੱਥੇ ਗੁਰੂ ਸਾਹਿਬ ਕਹਿੰਦੇ ਜਿਸ ਬੰਦੇ ਨੇ ਗੁਰੂ ਦਾ ਸ਼ਬਦ ਆਪਣੇ ਅੰਦਰ ਵਸਾ ਲਿਆ ਉਹਨੂੰ ਲਾਇਨ ਬਾਹਰ ਕੱਢਣ ਦੀ ਲੋੜ ਨਹੀਂ ਕਹਿੰਦੇ ਉਹਦੇ ਚੌਂਕੀ ਚੋ ਗਿਰਧ ਹਮਾਰੇ ਕਹਿੰਦੇ ਉਹਦੇ ਆਲੇ-ਦਾਲੇ ਪ੍ਰਮਾਤਮਾ ਦਾ ਪਹਿਰਾ ਹੋ ਜਾਣਾ ਉਹਦੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਕਬੁੱਧ ਡੋਗਣੀ ਵਗੈਰਾ ਸਭ ਕਹਿੰਦੇ ਠੀਕ ਹੋ ਜਾਣਾ ਉਹਦਾ ਅੰਦਰ ਸੋਣਾ ਬਣ ਜਾਣਾ RAM ਨਾਮ ਮਨ ਲੱਗਾ ਕਹਿੰਦੇ ਉਸੇ ਬੰਦੇ ਦਾ ਫਿਰ ਪ੍ਰਮਾਤਮਾ ਦੇ ਵਿੱਚ ਨਾਮ ਲੱਗਦਾ ਜਿਹੜੇ ਦੇ ਅੰਦਰ ਪਰਮਾਤਮਾ ਵਸ ਜਾਂਦਾ ਜਿਹਦੇ ਆਲੇ-ਦਾਲੇ ਪਰਮਾਤਮਾ ਦਾ ਪਹਿਰਾ ਹੁੰਦਾ ਹੈ ਕਹਿੰਦੇ ਉਹਦੇ ਅੰਦਰ ਫਿਰ ਰਾਮ ਨਾਮ ਮਨ ਲੱਗਾ ਕਹਿੰਦੇ ਉਹਦੇ ਅੰਦਰ ਪਿਆਰ ਪੈ ਜਾਂਦਾ ਹੈ ਪਰਮਾਤਮਾ ਦੇ ਪ੍ਰਤੀ ਪ੍ਰਤੀ ਪਰਮਾਤਮਾ ਦੇ ਪ੍ਰਤੀ ਇੰਨਾ ਪਿਆਰ ਪੈ ਜਾਂਦਾ ਹੈ ਕਿ ਉਹਨੂੰ ਜਿੱਧਰ ਵੇਖਦਾ ਉਧਰ ਪਰਮਾਤਮਾ ਹੀ ਦਿਸਦਾ ਜਿੱਧਰ ਵੇਖਦਾ ਰੱਬੇ ਦਿਸਦਾ ਛੋਟੇ ਬੱਚੇ ਨੂੰ ਵੇਖੇ ਉਹਦੇ ਵਿੱਚ ਵੀ ਉਹਨੂੰ ਰੱਬ ਨਜ਼ਰ ਆਉਂਦਾ ਹੈ ਜਵਾਨ ਨੂੰ ਵੇਖੇ ਉਹਦੇ ਵਿੱਚ ਵੀ ਉਹਨੂੰ ਰੱਬ ਨਜ਼ਰ ਆਉਂਦਾ ਹੈ ਬੁੱਢੇ ਨੂੰ ਵੇਖੇ ਉਦੇ ਅੰਦਰ ਵੀ ਉਹਨੂੰ ਰੱਬ ਨਜ਼ਰ ਆਉਂਦਾ ਭਾਵੇਂ ਉਹਨੂੰ ਹਰ ਥਾਂ ਤੇ ਰੱਬੇ ਰੱਬ ਨਜ਼ਰ ਆਉਂਦਾ ਜਾਮ ਨ ਜਾਏ ਕਰ ਭੱਗਾ ਕਹਿੰਦੇ ਸਾਨੂੰ ਤੇ ਜਮਾ ਨੇ ਲੈ ਜਾਣਾ ਨਾ ਕਹਿੰਦੇ ਜੇ ਪ੍ਰਮਾਤਮਾ ਦਾ ਨਾਮ ਸਾਡੇ ਅੰਦਰ ਵੱਸ ਗਿਆ ਲਜਾਏ ਦਾ ਭਾਵ ਉਹਦਾ ਲੱਗਿਆ ਸ਼ਰਮ ਕਹਿੰਦੇ ਫਿਰ ਜਮਾ ਨੂੰ ਵੀ ਸ਼ਰਮ ਆਉਣੀ ਹੈ ਉਹ ਵੀ ਭੱਜ ਜਾਣੇ ਆ ਤੇਰੇ ਤੋਂ ਕਿਉਂ ਤੇਰੇ ਅੰਦਰ ਪ੍ਰਮਾਤਮਾ ਦਾ ਨਾਮ ਵੱਸ ਗਿਆ ਜਿਸ ਬੰਦੇ ਦੇ ਅੰਦਰ ਪ੍ਰਮਾਤਮਾ ਦਾ ਨਾਮ ਵੱਸ ਜਾਂਦਾ ਕਹਿੰਦੇ ਉਹਨੂੰ ਜਮ ਨਹੀਂ ਲੈਣ ਆਉਂਦੇ ਉਹਨੂੰ ਤੇ ਫਿਰ ਕਹਿੰਦੇ ਪ੍ਰਮਾਤਮਾ ਆਪ ਲੈ ਕੇ ਜਾਂਦਾ ਜਦੋਂ ਉਹਦੀ ਇਹ ਸਰੀਰ ਤੋਂ ਜਿੰਦ ਨਿਕਲਦੀ ਐ ਕਹਿੰਦੇ ਜਮ ਨੂੰ ਲੈ ਕੇ ਜਾਂਦੇ ਜਮਾ ਨੇ ਕਹਿੰਦੇ ਬਹੁਤ ਭੈੜੀਆਂ ਮਾਰਾਂ ਮਾਰਨੀਆਂ ਨੇ ਕਿਉਂਕਿ ਗੁਰੂ ਸਾਹਿਬ ਦੇ ਬਚਨ ਨੇ ਕਿ ਉਹ ਜਮ ਕਾ ਕਬੀਰ ਜਮ ਕਾ ਠੇਂਗਾ ਬੁਰਾ ਹੈ ਉਹ ਨਹੀਂ ਸਹਿਆ ਜਾਏ ਏਕ ਜੋ ਸਾਧੂ ਮੋਹੇ ਮਿਲੇਓ ਤਿੰਨ ਲੀਆ ਅੰਚਲ ਲਾਏ ਕਹਿੰਦੇ ਜੇ ਅਸੀਂ ਗੁਰੂ ਦੇ ਪੱਲੇ ਨਾਲ ਲਾਗੇ ਨਾ ਉਹ ਜਮਾ ਦੀ ਮਾਰ ਤੋਂ ਵੀ ਬਚ ਜਾਾਂਗੇ ਜਾਮਨ ਜਾਏ ਕਰ ਭੱਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਸੱਚੇ ਬਾਦਸ਼ਾਹ ਤੂ ਤੇ ਮੇਰਾ ਸਾਰੇ ਸੁੱਖਾਂ ਦਾ ਦਾਤਾ ਹੈ ਜੇ ਅਸੀਂ ਆ ਸਮਝਣ ਲੱਗੇ ਨਾ ਫਿਰ ਸਾਰੇ ਸੁੱਖ ਸਾਡੀ ਝੋਲੀ ਦੇ ਵਿੱਚ ਆ ਜਾਣੇ ਪਰ ਅਜੇ ਤੱਕ ਅਸੀਂ ਨੇ ਪ੍ਰਮਾਤਮਾ ਨੂੰ ਸੁੱਖਾਂ ਦਾ ਦਾਤਾ ਸਮਝਿਆ ਹੀ ਨਹੀਂ ਪ੍ਰਭੂ ਜੀ ਤੂੰ ਮੇਰੋ ਸੁਖ ਦਾਤਾ ਤੂੰ ਸਾਰੇ ਸੁੱਖਾਂ ਦਾ ਦਾਤਾ ਹੈ ਜੇ ਜਦੋਂ ਅਸੀਂ ਤੇਰੇ ਨਾਲ ਜੁੜ ਗਏ ਮੇਰੇ ਕੋਲ ਕੋਈ ਦੁੱਖ ਰਹਿਿਆ ਹੀ ਨਹੀਂ ਤੇ ਅਸੀਂ ਤੇ ਜਦੋਂ ਸੰਸਾਰ ਦੇ ਵਿੱਚ ਕਿਸੇ ਨੂੰ ਵਿਚਰਦੇ ਆ ਨਾ ਜੇ ਕਿਸੇ ਨੇ ਦੁੱਖਾਂ ਦੀ ਗੱਲ ਕਰਨ ਲਈ ਅਸੀਂ ਉਹਨੂੰ ਕਹਿੰਦੇ ਆ ਤੂੰ ਭਰਾਵਾ ਚੁੱਪ ਕਰ ਮੇਰੇ ਦੁੱਖ ਸੁਣ ਕਿਉਂਕਿ ਦੁੱਖਾਂ ਦੇ ਭਰੇ ਪਏ ਆ ਅਸੀਂ ਗੁਰੂ ਸਾਹਿਬ ਨੇ ਗੁਰਬਾਣੀ ਚ ਕਿਹਾ ਸੁੱਖ ਕੀ ਆ ਬੰડા ਖੁੱਲੀਆਂ ਦੁੱਖ ਕੀ ਆ ਬੰડા ਖੁੱਲੀਆਂ ਸੁੱਖ ਨਾ ਨਿਕਲਿਓ ਕੋਏ ਕਹਿੰਦੇ ਬੰਡੇ ਹੀ ਬੰડા ਖੋਲੀਆਂ ਦੁੱਖਾਂ ਦੇ ਸੁੱਖ ਨਿਕਲੇ ਹੀ ਨਹੀਂ ਪਰ ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਾਂਗੇ ਉਦੋਂ ਫਿਰ ਦੁੱਖ ਸਾਡੀ ਜ਼ਿੰਦਗੀ ਚ ਆਉਣਾ ਨਹੀਂ ਸਾਰੇ ਸੋਖੇ ਹੀ ਸੁਖ ਹੋਣਗੇ ਸਾਨੂੰ ਲੋੜ ਹੈ ਪ੍ਰਮਾਤਮਾ ਦੇ ਨਾਲ ਜੁੜਨ ਦੀ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਧਨ ਕਾਟ ਕਰੇ ਮਨ ਨਿਰਮਲੋ ਪੂਰਨ ਪੁਰਖ ਵਿਧਾਤਾ ਜਿਹੜਾ ਪਰਮਾਤਮਾ ਉਹ ਪੂਰਨ ਹੈ ਉਦੇ ਵਰਗਾ ਕੋਈ ਦੁਨੀਆ ਦੇ ਵਿੱਚ ਹੈ ਨਹੀਂ ਸਾਰੇ ਆਪਣੇ ਆਪ ਨੂੰ ਕਹਿੰਦੇ ਆ ਨਾ ਮੈਂ ਪੂਰਨ ਬ੍ਰਹਮ ਗਿਆਨੀ ਕੋਈ ਕਹਿੰਦਾ ਇਹ ਫਲਾਣੀ ਅਵਸਥਾ ਦਾ ਮਾਲਕ ਹੈ ਫਲਾਣੀ ਅਵਸਥਾ ਦਾ ਮਾਲਕ ਹੈ ਪਰ ਜਿਹੜਾ ਪ੍ਰਮਾਤਮਾ ਹੈ ਨਾ ਅਸਲ ਦੇ ਵਿੱਚ ਉਹ ਪੂਰਨ ਪੁਰਖ ਹੈ ਉਹਦੇ ਤੋਂ ਬਾਕੀ ਸਾਰੇ ਦੁਨੀਆ ਥੱਲੇ ਹੈ ਤੇ ਜਦੋਂ ਅਸੀਂ ਉਹਦੇ ਨਾਲ ਜੁੜਾਂਗੇ ਉਹਨੇ ਸਾਡੇ ਬੰਧਨ ਕੱਟ ਦੇਣੇ ਐ ਜਿਹੜੇ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਬੰਧਨ ਪਏ ਹੋਏ ਹੈ ਗੁਰੂ ਸਾਹਿਬ ਨੇ ਉਹ ਕੱਟ ਦੇਣੇ ਤੇ ਜਦੋਂ ਕੱਟੇ ਗਏ ਫਿਰ ਹੋਣਾ ਕੀ ਹੈ ਮਨ ਨਿਰਮਲ ਹੋ ਜਾਣਾ ਬੰਧਨ ਕਾਟ ਕਰੇ ਮਨ ਨਿਰਮਲ ਆਹ ਮਨ ਜਿਹੜਾ ਮੇਰੇ ਕੋਲ ਹੋ ਜਾਵੇ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ ਪਾਚੈ ਲਾਗੂ ਹਰ ਫਿਰੈ ਕਹਿਤ ਕਬੀਰ ਕਬੀਰ ਕਹਿੰਦੇ ਇੱਕ ਵਾਰੀ ਤੂੰ ਉਹਨੂੰ ਵਾਹਿਗੁਰੂ ਤੇ ਕਹਿ ਕੇ ਦੇਖ ਉੱਤੇ ਤੇਰਾ ਨਾਮ ਵਾਰ-ਵਾਰ ਜਪਦਾ ਜਿਵੇਂ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਏਕ ਵਾਰ ਸਤਗੁਰ ਮੰਤਰ ਸਿਮਰਨ ਬਾਤੜ ਸਿਮਰਨ ਤਾਹੇ ਬਾਰੰਬਾਰ ਗੁਰੂ ਹੇਤ ਹੈ ਕਹਿੰਦੇ ਇੱਕ ਵਾਰੀ ਉਹਦਾ ਨਾਮ ਤੇ ਲੈ ਕੇ ਵੇਖੋ ਵਾਹਿਗੁਰੂ ਤੇ ਕਹਿ ਕੇ ਵੇਖੋ ਉਹ ਤੇ ਕਹਿੰਦੇ ਤੁਹਾਡਾ ਨਾਮ ਵਾਰ-ਵਾਰ ਜਪਦਾ ਹੈ ਇੱਕ ਵਾਰ ਕਹਿ ਕੇ ਦੇਖੋ ਤੇ ਭਾਈ ਗੁਰਦਾਸ ਸਾਹਿਬ ਜੀ ਨੇ ਸਾਨੂੰ ਕਿਹਾ ਕਿ ਇੱਕ ਵਾਰ ਉਹਨੂੰ ਸਿਮਰੋ ਤਾਂ ਸਹੀ ਅਸੀਂ ਤੇ ਸਿਮਰਨੇ ਹੀ ਨਹੀਂ ਬੰਦ ਕਰਤਾ ਅਸੀਂ ਉਹਨੂੰ ਯਾਦ ਕਰਨੇ ਹੀ ਬੰਦ ਕਰਤਾ ਕਹਿੰਦੇ ਇੱਕ ਵਾਰੀ ਉਹਨੂੰ ਯਾਦ ਤਾਂ ਕਰਕੇ ਵੇਖੋ ਤੁਹਾਡਾ ਮਨ ਜਿਹੜਾ ਉਹ ਗੰਗਾ ਦੇ ਪਾਣੀ ਵਰਗਾ ਪਵਿੱਤਰ ਬਣਾ ਦੇਣਾ ਉਹਨੇ ਰਹਾਓ ਰਹਾਉ ਦਾ ਭਾਵ ਹੁੰਦਾ ਠਹਿਰਨਾ ਰੁਕਣਾ ਵਿਸਰਾਮ ਭਾਵ ਕੇ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ ਨਾਮ ਇੱਕ ਪ੍ਰਭਯ ਵਿਨਾਸੀ ਹੁਣ ਜਿਹੜਾ ਵਿਨਾਸੀ ਹੁੰਦਾ ਸਾਡੇ ਨਾਮ ਨਾਲ ਜੁੜਿਆ ਨਾਸ ਹੋਣਾ ਭਾਵ ਕੇ ਸਾਡੇ ਨਾਮ ਨਾਲ ਜੁੜਿਆ ਕਾਲ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਆਕਾਲ ਅਸੀਂ ਨੇ ਨਾਲਸ ਹੋ ਜਾਣਾ ਪਰਮਾਤਮਾ ਨੇ ਨਾਲਸ ਨਹੀਂ ਹੋਣਾ ਉਹਨਾਂ ਦੇ ਨਾਲ ਜੁੜਿਆ ਅਬਿਨਾਸੀ ਸਾਡੇ ਨਾਲ ਨਾਲ ਜੁੜਿਆ ਹੈ ਜਨਮਨ ਤੋਂ ਮਰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਸੈਸਕ੍ਰਿਤੀ ਸਲੋਕ ਮਹੱਲਾ 5ਵਾਂ ਦੇ ਵਿੱਚ ਕਿ ਜਨਮਨ ਤਾਂ ਮਰਨੰ ਜੇ ਜਨਮ ਐ ਤਾਂ ਮਰਨ ਵੀ ਆ ਸਾਡਾ ਨਾਲ ਪਰ ਇੱਥੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲੈ ਕੇ ਗੁਰੂ ਅਰਜਨ ਸਾਹਿਬਾਰੇ ਕਹਿੰਦੇ ਐ ਕਿ ਜਿਹੜਾ ਉਹ ਪਰਮਾਤਮਾ ਉਹ ਵਿਨਾਸੀ ਐ ਉਹ ਕਦੇ ਖਤਮ ਨਹੀਂ ਹੋਣਾ ਜਿਹਨੂੰ ਗੁਰੂ ਨਾਨਕ ਸਾਹਿਬਾਰੇ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਕਹਿੰਦੇ ਪ੍ਰਮਾਤਮਾ ਕਦੇ ਨਾਮਸ ਨਹੀਂ ਹੁੰਦਾ ਪ੍ਰਮਾਤਮਾ ਦਾ ਨਾਮ ਕਦੇ ਨਾਮਸ ਨਹੀਂ ਹੁੰਦਾ ਸਾਡਾ ਨਾਮ ਖਤਮ ਹੋ ਜਾਣਾ ਤੇ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਆ ਨਾਮ ਰਹੇਓ ਸਾਧੂ ਰਹੇਓ ਰਹਿਓ ਗੁਰੂ ਗੋਬਿੰਦ ਜਿਹੜਾ ਪਰਮਾਤਮਾ ਦੇ ਵਿੱਚ ਆਪੇਦ ਹੋ ਜਾਂਦਾ ਪਰਮਾਤਮਾ ਦਾ ਨਾਮ ਜਿਹੜਾ ਹੈ ਉਹਦੇ ਅੰਦਰ ਵੱਸ ਜਾਂਦਾ ਫਿਰ ਉਹ ਵੀ ਨਾਸ ਨਹੀਂ ਹੁੰਦਾ ਸਰੀਰ ਕਰਕੇ ਸਾਰਿਆਂ ਨੂੰ ਇੱਥੋਂ ਜਾਣਾ ਪੈਣਾ ਪਰ ਜਿਸ ਬੰਦੇ ਦੇ ਅੰਦਰ ਕਹਿੰਦੇ ਪਰਮਾਤਮਾ ਦਾ ਨਾਮ ਵੱਸ ਗਿਆ ਉਹ ਕਦੇ ਖਤਮ ਨਹੀਂ ਹੁੰਦਾ ਤਾਂ ਕਿ ਸੇਵ ਨਾ ਬਿਰਤੀ ਜਾਸੀ ਕਹਿੰਦੇ ਜਿਹੜੀ ਸੇਵਾ ਤੁਸੀਂ ਕਰੋਗੇ ਨਾ ਕਹਿੰਦੇ ਉਹ ਵਰਤੀ ਨਹੀਂ ਜਾਂਦੀ ਚਾਹੇ ਕੋਈ ਝਾੜੂ ਲਾਉਂਦਾ ਚਾਹੇ ਵਰਤਨਾ ਦੀ ਸੇਵਾ ਕਰਦਾ ਚਾਹੇ ਕੋਈ ਪਾਠ ਕਰਦਾ ਚਾਹੇ ਕੋਈ ਹੈ ਕਹਿੰਦੇ ਉਹਦੀ ਸੇਵਾ ਵਰਤੀ ਨਹੀਂ ਜਾਂਦੀ ਤੇ ਚਾਹੇ ਤੁਸੀਂ ਇੱਕ ਘੜੀ ਜਪੋ ਦੋ ਘੜੀਆਂ ਜਪੋ ਅੱਧਾ ਘੰਟਾ ਜਪੋ ਘੰਟਾ ਜੰਮੋ ਕਹਿੰਦੇ ਉਹਦਾ ਤੁਹਾਨੂੰ ਫਲ ਪ੍ਰਮਾਤਮਾ ਨੇ ਦੇ ਦੇਣਾ ਕਬੀਰ ਏਕ ਘਰੀ ਆਦੀ ਘੜੇ ਆਦੀ ਹੁੰਦੇ ਆਦ ਭਗਤਨ ਸੇਤੀ ਗੋਸਤੇ ਜੋ ਕੀਨੇ ਸੋ ਲਾਭ ਲਾਭ ਦਾ ਭਾਵ ਕੇ ਜਿੰਨਾ ਤੇਰਾ ਉਹਦਾ ਫਲ ਮਿਲਿਆ ਬਣਿਆ ਉਹ ਤੈਨੂੰ ਤੇਰੀ ਝੋਲੀ ਚ ਪਾਤਾ ਪ੍ਰਮਾਤਮਾ ਨੇ ਤਾਂ ਕਿ ਸੇਵ ਨਾ ਬਿਰਤੀ ਜਾਸੀ ਕਹਿੰਦੇ ਜਿਹੜੀ ਸੇਵਾ ਤੁਸੀਂ ਕਰੋਗੇ ਉਹ ਵਿਰਤੀ ਨਹੀਂ ਜਾਂਦੇ ਪਰ ਸਾਡੇ ਮਨ 'ਚ ਹੁੰਦਾ ਕਿ ਫਲ ਲੱਗੇ ਹੀ ਨਹੀਂ ਫਲ ਲੱਗਣ ਵਾਸਤੇ ਟਾਈਮ ਲੱਗਦਾ ਹੁੰਦਾ ਜਦੋਂ ਅਸੀਂ ਧਰਤੀ ਦੇ ਵਿੱਚ ਬੀਜ ਪਾਉਂਦੇ ਉਦੋਂ ਹੀ ਥੋੜਾ ਉਹਨੂੰ ਫਲ ਲੱਗੇ ਆਉਂਦਾ ਉਦੋਂ ਹੀ ਥੋੜਾ ਉਹ ਵੱਡਾ ਦਰਖਤ ਬਣ ਜਾਂਦਾ ਉਹਨੂੰ ਧਰਤੀ ਦੇ ਵਿੱਚ ਪਾਇਆ ਉਹਦੀ ਕਿੰਨੀ ਮਿਹਨਤ ਕਰਨੀ ਪੈਣੀ ਹੈ ਮਿਹਨਤ ਕਰਨ ਤੋਂ ਬਾਅਦ ਕਿੱਦੇ ਜਾ ਕੇ ਫਿਰ ਫਲ ਲੱਗਦਾ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ ਤੂੰ ਸੇਵਾ ਕਰਦਾ ਰਹਿ ਸੇਵਾ ਕਰਦਾ ਰਹਿ ਇੱਕ ਦਿਨ ਉਹਨੂੰ ਫਲ ਜ਼ਰੂਰ ਲੱਗੇਗਾ ਤੇਰੀ ਸੇਵਾ ਬੇਅਰਤ ਨਹੀਂ ਜਾਂਦੇ ਆਨੰਦ ਕਰ ਹੈ ਤੇਰੇ ਦਾਸਾ ਜਿਹੜੇ ਤੇਰੇ ਦਾਸ ਬਣ ਜਾਂਦੇ ਆ ਜਿਹੜੇ ਤੇਰੇ ਗੋਲੇ ਬਣ ਜਾਂਦੇ ਆ ਜਿਹੜੇ ਤੇਰੇ ਸੇਵਕ ਬਣ ਜਾਂਦੇ ਆ ਕਹਿੰਦੇ ਉਹਨਾਂ ਦੇ ਅੰਦਰ ਫਿਰ ਆਨੰਦ ਪੈਦਾ ਹੋ ਜਾਂਦਾ ਆਨੰਦ ਕਰ ਹੈ ਤੇਰੇ ਦਾਸਾ ਉਹਨਾਂ ਦਾ ਚਿਹਰਾ ਹਮੇਸ਼ਾ ਖਿੜਿਆ ਰਹਿੰਦਾ ਹੈ ਉਹਨਾਂ ਦੇ ਚਿਹਰੇ ਦੇ ਉੱਤੇ ਕਦੇ ਉਦਾਸੀ ਨਹੀਂ ਮਿਲਦੀ ਜਿਨ੍ਹਾਂ ਦੇ ਅੰਦਰ ਪਰਮਾਤਮਾ ਵਸ ਜਾਂਦਾ ਉਹ ਫਿਰ ਸਦਾ ਹੀ ਆਨੰਦ 'ਚ ਰਹਿੰਦੇ ਆ ਜਪ ਪੂਰਨ ਹੋਈ ਆਸਾ ਜਦੋਂ ਅਸੀਂ ਉਹਨੂੰ ਜਪਦੇ ਰਵਾਂਗੇ ਜਪਦੇ ਰਵਾਂਗੇ ਜਪਦੇ ਰਵਾਂਗੇ ਜਪ ਜਪ ਕੇ ਫਿਰ ਉਹਦੀ ਜਿਹੜੀ ਸਾਡੇ ਅੰਦਰ ਆਸਾਂ ਨੇ ਨਾ ਬਣੀਆਂ ਹੋਈਆਂ ਸਾਰੀਆਂ ਆਸਾਂ ਕਹਿੰਦੇ ਤੇਰੀਆਂ ਪੂਰੀਆਂ ਹੋ ਜਾਣਗੀਆਂ ਜਪ ਪੂਰਨ ਹੋਈ ਆਸਾ ਜਿੰਨੀਆਂ ਵੀ ਸਾਡੇ ਅੰਦਰ ਆਸਾਂ ਨੇ ਉਹ ਆਸਾਂ ਚੰਗੀਆਂ ਹੋਣ ਕਹਿੰਦੇ ਜਿਹੜੀ ਇਹ ਚੰਗੀਆਂ ਆਸਾਂ ਤੇਰੇ ਅੰਦਰ ਬਣ ਗਈਆਂ ਉਹ ਸਾਰੀਆਂ ਆਸਾਂ ਤੇਰੀਆਂ ਪੂਰੀਆਂ ਹੋ ਜਾਣਗੀਆਂ ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਕਿ ਕਾਗਾ ਕ ਰੰਗ ਢੰਡੋਲੇ ਆ ਸਗਲਾ ਖਾਇਆ ਬਾਸ ਏ ਦੋਇ ਨੈਨਾ ਮਤ ਸ਼ੂਹੋ ਪਿਰ ਦੇਖਣ ਕੀ ਆਸ ਕਿ ਜੇ ਇਸ ਤਰ੍ਹਾਂ ਦੀ ਆਸ ਬਣਾ ਲਿਓ ਸਾਡੀ ਪੂਰੀ ਹੋ ਜਾਣੀ ਐ ਜੇ ਅਸੀਂ ਅਜੇ ਵੀ ਕਵਾਂਗੇ ਕਿ ਰੱਬ ਨੂੰ ਮਿਲਣਾ ਹੈ ਰੱਬ ਨੂੰ ਮਿਲਣਾ ਹੈ ਕਹਿੰਦੇ ਉਹ ਆਸਾਂ ਤੇਰੀਆਂ ਸਾਰੀਆਂ ਪੂਰੀਆਂ ਹੋ ਜਾਣਗੀਆਂ ਪਰ ਜਦੋਂ ਅਸੀਂ ਕਿਸੇ ਦੇ ਪ੍ਰਤੀ ਮਾੜਾ ਸੋਚਾਂਗੇ ਵਿਚਾਰਾਂਗੇ ਕਹਿੰਦੇ ਇਹ ਆਸਾਂ ਨਹੀਂ ਪੂਰੀਆਂ ਹੋਣੀਆਂ ਇਹਦੇ ਨਾਲ ਤੈਨੂੰ ਘਾਟਾ ਪੈਣਾ ਜੇ ਤੈ ਨਫਾ ਲੈਣਾ ਤਾਂ ਤੂੰ ਕਹਿੰਦੇ ਚੰਗੀਆਂ ਸੋਚਾਂ ਆਪਣੇ ਅੰਦਰ ਪੈਦਾ ਕਰ ਲੈ ਬਸ ਫਿਰ ਕੀ ਹੋਣਾ ਸਾਰੀਆਂ ਆਸਾਂ ਤੇਰੀਆਂ ਪੂਰੀਆਂ ਹੋ ਜਾਣਗੀਆਂ ਜਪ ਅਨੰਦ ਕਰ ਹੈ ਤੇਰੇ ਦਾਸਾ ਜਪ ਪੂਰਨ ਹੋਏ ਆਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ